Good morning friends. ਬਹੁਤ ਲੋਕ ਹੋਮਿਓਪੈਥੀ ਦਵਾਈਆਂ ਦੀ ਵਰਤੋਂ ਕਰਦੇ ਆ, YouTube ਤੋਂ, Instagram ਤੋਂ, Facebook ਤੋਂ ਵੇਖ ਕੇ ਦਵਾਈਆਂ ਵਰਤ ਰਹੇ ਆ, ਦਵਾਈਆਂ ਖਾ ਰਹੇ ਆ। ਕੀ ਹੋਮਿਓਪੈਥੀ ਦਵਾਈਆਂ ਵਾਕਈ ਹੀ ਇਸ ਤਰ੍ਹਾਂ ਕੰਮ ਕਰਦੀਆਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ? ਅੱਜ ਇਸ ਵਿਸ਼ੇ ਬਾਰੇ ਗੱਲ ਕਰਾਂਗੇ। ਨੱਬੇ ਪਰਸੈਂਟ ਲੋਕਾਂ ਨੂੰ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਵਾ। ਇਹ ਸਹੀ ਹੋਮਿਓਪੈਥੀ ਦਵਾਈ ਨਹੀਂ ਹੈਗੀ, ਇਹ ਸਹੀ ਹੋਮਿਓਪੈਥੀ ਸਾਇੰਸ ਨਹੀਂ ਹੈਗੀ। ਪੇਟ ਦੇ ਰੋਗਾਂ ਦੀ ਇੱਕ ਦਵਾ, ਲਿਵਰ ਦੀ ਇੱਕ ਦਵਾ, ਕਿਡਨੀ ਦੀ ਇੱਕ ਦਵਾ, ਅਗਰ ਤੁਹਾਡੇ ਗੁਰਦੇ 'ਚ ਪੱਥਰੀ ਆ ਉਸ ਦੀ ਇੱਕ ਦਵਾ, ਰਸੌਲੀਆਂ ਵਾ ਉਸ ਦੀ ਇੱਕ ਦਵਾ, ਯਾਨੀ ਕਿ ਇੱਕ ਹੀ ਦਵਾ ਇਹਨਾਂ ਸਾਰੀ ਚੀਜ਼ਾਂ ਨੂੰ ਠੀਕ ਕਰ ਦੂਗੀ। ਫਿਰ ਤਾਂ ਹੋਮਿਓਪੈਥੀ 'ਚ ਹਜ਼ਾਰਾਂ ਦਵਾਈਆਂ ਵਾ। ਡਾਕਟਰ ਹੈਨੀਮੈਨ ਸਾਹਿਬ ਜੀ, ਡਾਕਟਰ ਵਿਲੀਅਮ ਬੋਰਕ, ਡਾਕਟਰ ਹੈਰਿੰਗ ਆ, ਜਦੋਂ ਉਹਨਾਂ ਦੀ ਕੇਸ ਕਾਉਂਸਲਿੰਗ ਸਟੱਡੀ ਵੇਖੋਗੇ, ਉਹ ਪਾਗਲ ਨਹੀਂ ਸੀਗੇ। ਅਗਰ ਇਹ ਵਾਕਈ ਇੱਕ ਦਵਾ ਹੁੰਦੀ, ਫਿਰ ਉਹਨਾਂ ਨੇ ਨਕਸ ਵੋਮਿਕਾ ਦਵਾਈ ਪਿਲਾ ਦੇਣੀ ਸੀ, ਪੇਟ ਦੇ ਰੋਗਾਂ ਦੀ ਇੱਕ ਦਵਾਈ ਆ। ਹੋਮਿਓਪੈਥੀ 'ਚ ਹਜ਼ਾਰਾਂ ਦਵਾਈਆਂ ਵਾ, ਹਜ਼ਾਰਾਂ ਤਰ੍ਹਾਂ ਦੇ ਸਿੰਪਟਮ ਆ, ਹਜ਼ਾਰਾਂ ਤਰ੍ਹਾਂ ਦੀ ਕੇਸ ਕਾਉਂਸਲਿੰਗ ਆ, ਹਰ ਇੱਕ ਦਵਾਈ ਦੀ ਅੱਡੋ ਅੱਡ ਹਿਸਟਰੀ ਆ। ਜਿਵੇਂ ਇੱਕ ਪੇਸ਼ੈਂਟ ਦੀ ਹਿਸਟਰੀ ਅੱਡੋ ਅੱਡ ਹੁੰਦੀ ਆ, ਉਸ ਦਾ ਨੇਚਰ, ਬਿਹੇਵੀਅਰ, weight, ਰਹਿਣ ਸਹਿਣ, ਬੋਲ ਚਾਲ ਸਭ ਵੱਖੋ ਵੱਖਰੀ ਹੁੰਦੀ ਆ। ਬਿਮਾਰੀ ਦੇ ਸਿੰਪਟਮ, ਸਾਰੇ ਸਿੰਪਟਮ ਵੱਖੋ ਵੱਖਰੇ ਹੁੰਦੇ ਆ। ਇਸ ਕਰਕੇ ਦਵਾਈਆਂ ਵੱਖੋ ਵੱਖਰੀ ਚੇਂਜ ਹੋਈ ਜਾਂਦੀਆਂ ਵਾ। ਸਿਰਫ ਇਹ ਜਿਹੜੇ ਡਾਕਟਰ ਆ, ਸਿਰਫ ਵਿਊ ਲੈਣ ਦੇ ਮਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਸ ਨਾਲ ਹੋਮਿਓਪੈਥੀ ਬਦਨਾਮ ਹੋ ਰਹੀ ਹੈ। ਜੋ ਚੰਗੇ ਡਾਕਟਰ ਆ, ਉਹ ਵੀ ਅੱਗੇ ਨਹੀਂ ਵੱਧ ਪਾਉਂਦੇ। ਤੁਹਾਡਾ ਕੁਝ ਨਹੀਂ ਜਾਣਾ, ਜਿਹੜੇ ਡਾਕਟਰ ਦਵਾਈਆਂ ਦੇ ਰਹੇ ਆ ਉਹਨਾਂ ਦਾ ਕੁਝ ਨਹੀਂ ਜਾਣਾ। ਜਿਹੜੇ ਲੋਕ ਇਹਨਾਂ ਪਿੱਛੇ ਲੱਗ ਕੇ ਦਵਾਈਆਂ ਖਾ ਰਹੇ ਆ, ਉਹਨਾਂ ਅੰਦਰ ਇਹਨਾਂ ਦਵਾਈਆਂ ਦੀ ਪ੍ਰੂਵਿੰਗ ਹੋਣ ਲੱਗ ਜੂਗੀ। ਅਗਰ ਇਹਨਾਂ ਦਵਾਈਆਂ ਦੀ ਪ੍ਰੂਵਿੰਗ ਤੁਹਾਡੇ ਅੰਦਰ ਹੋਊਗੀ, ਇਹਦੇ ਬਹੁਤ ਬੈਡ ਐਗਰਾਵੇਸ਼ਨ ਹੋ ਸਕਦੇ ਆ। ਅਗਰ ਤੁਹਾਡਾ ਪੇਟ ਨਹੀਂ ਖਰਾਬ ਆ, ਤੁਹਾਡਾ ਪੇਟ ਖਰਾਬ ਰਹਿਣ ਲੱਗ ਜੂਗਾ। ਤੁਹਾਡਾ ਲਿਵਰ ਸਹੀ ਹੈਗਾ, ਤੁਹਾਡਾ ਲਿਵਰ ਨਹੀਂ ਤੁਹਾਡਾ ਖਰਾਬ, ਤੁਹਾਡਾ ਤੁਹਾਡਾ ਲਿਵਰ ਵੀ ਖਰਾਬ ਹੋ ਸਕਦਾ, ਰਸੌਲੀਆਂ ਵੀ ਤੁਹਾਡੇ ਬਣ ਸਕਦੀਆਂ ਵਾ, ਕਿਉਂਕਿ ਇਹਨਾਂ ਦਵਾਈਆਂ ਦੀ ਲਗਾਤਾਰ ਵਰਤੋਂ ਕਰਨਾ ਤੁਹਾਡੇ ਅੰਦਰ ਪ੍ਰੂਵਿੰਗ ਹੋ ਜੂਗੀ ਇਹਨਾਂ ਦਵਾਈਆਂ ਦੀ। ਅਗਰ ਇਹ ਦਵਾਈਆਂ ਸਿਰਫ ਤੁਹਾਡੇ ਸਿੰਪਟਮ ਨੂੰ ਠੀਕ ਕਰ ਸਕਦੀਆਂ ਵਾ, ਅਤੇ ਇਹ ਦਵਾਈਆਂ ਅਗਰ ਤੁਸੀਂ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਲਓਗੇ, ਇਹ ਤੁਹਾਡੇ ਅੰਦਰ ਉਹ ਜਿਹੇ ਸਿੰਪਟਮ ਵੀ ਪਾ ਸਕਦੀਆਂ ਵਾ, ਫਿਰ ਤੁਸੀਂ ਕਿੱਥੇ ਜਾਓਗੇ? ਇਹਨਾਂ ਡਾਕਟਰਾਂ ਦਾ ਕੁਝ ਨਹੀਂ ਜਾਣਾ। ਸੋ ਕਿਸੇ ਪਿੱਛੇ ਲੱਗ ਕੇ ਵੀ YouTube 'ਤੇ, Instagram 'ਤੇ, Facebook 'ਤੇ ਅਗਰ ਤੁਸੀਂ ਵੇਖ ਵੇਖ ਕੇ ਦਵਾਈਆਂ ਖਾ ਰਹੇ ਹੋ ਤਾਂ ਸਾਵਧਾਨ ਹੋ ਜਾਓ। ਇਹਨਾਂ ਦਾ ਬਹੁਤ ਤੁਹਾਡਾ ਤੁਹਾਡੇ 'ਤੇ ਬਹੁਤ ਜ਼ਿਆਦਾ ਬੈਡ ਐਗਰਾਵੇਸ਼ਨ ਹੋਣ ਵਾਲਾ ਵਾ ਅਤੇ ਤੁਹਾਡੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਜਾ ਰਿਹਾ ਵਾ। ਇਹ ਦਵਾਈਆਂ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਮੈਂਟਲ ਐਂਡ ਫਿਜ਼ੀਕਲ ਤੁਹਾਡੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀਆਂ ਵਾ। ਸੋ ਇਸ ਕਰਕੇ ਇਹੋ ਜਿਹੇ ਟੋਟਕੇ ਬਾਜ਼ਾਂ ਤੋਂ ਬਚ ਕੇ ਰਹੋ। ਇਹ ਸਹੀ ਹੋਮਿਓਪੈਥੀ ਸਾਇੰਸ ਹੈ ਨਹੀਂ ਗੀ, ਇਹ ਸਿਰਫ ਬਦਨਾਮ ਕਰ ਰਹੇ ਆ। ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ ਜੀ। ਧੰਨਵਾਦ।